Live seven Punjab ਦੇ ਨਾਲ ਜੁੜੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਛੋਟਾ ਵੀਰ ਅਵਤਾਰ ਸਿੰਘ ਤਾਰੀ। ਦੋਸਤੋ, ਅੱਜ ਤੁਹਾਡੇ ਨਾਲ ਦਰਿਆ ਦੇ ਇਸ ਟਾਈਮ ਹਾਲਾਤ ਜੋ ਨੇ ਤੁਹਾਨੂੰ ਇਸ ਟਾਈਮ ਉਹ ਦਿਖਾਏ ਜਾ ਰਹੇ ਆ। ਇੱਕ ਸਾਈਡ ਤੋਂ ਪਾਣੀ ਦਾ ਸਿਰਫ ਨੌ ਤੋਂ ਦਸ ਫੁੱਟ ਫਾਸਲਾ ਬਚਿਆ ਤੇ ਬਾਕੀ ਦਾ ਉਸ ਤੋਂ ਅੱਗੇ ਦਾ ਜਿਹੜਾ ਤਾਜ਼ਾ ਹਾਲਾਤ ਨੇ ਉਹ ਤੁਹਾਡੇ ਸਾਹਮਣੇ ਨੇ। ਇੱਥੋਂ ਫਾਸਲਾ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਕੋਈ ਵੀ ਇੰਨੀ ਹਜੇ ਕੋਈ ਘਬਰਾਉਣ ਵਾਲੀ, ਹਫੜਾ ਤਫੜੀ ਵਾਲੀ ਗੱਲ ਨਹੀਂ ਹੈ। ਤੇ ਦੂਸਰੀ ਗੱਲ, ਅਸੀਂ ਸਾਰੇ ਸਰੋਤਿਆਂ ਨੂੰ ਇੱਕ ਹੱਥ ਜੋੜ ਕੇ ਅਪੀਲ ਕਰਦੇ ਹਾਂ, ਸਾਡੇ ਵੱਲੋਂ ਵੀ ਤੇ ਇੱਥੇ ਪਿੰਡ ਸਸਰਾਲੀ ਦੇ ਮੈਂਬਰਾਂ ਵੱਲੋਂ ਵੀ, ਕਿ ਜਿੰਨੇ ਵੀ ਵੀਰ ਸੇਵਾ ਦੇ ਲਈ ਬਾਹਰੋਂ ਆ ਸਕਦੇ ਨੇ ਉਹ ਜ਼ਰੂਰ ਆਉਣ ਤੇ ਆ ਕੇ ਇੱਥੇ ਸੇਵਾ ਕਰਵਾਉਣ, ਥੈਲੇ ਲਗਵਾਉਣ, ਪੇੜ ਦਾ ਕੱਟ ਕੇ ਲਗਾਏ ਜਾ ਰਹੇ ਆ ਉਹਨਾਂ ਦੇ ਵਿੱਚ ਮਦਦ ਕਰਨ। ਸੋ ਇਹ ਬਹੁਤ ਧੰਨਵਾਦ ਹੋਊਗਾ। ਤੇ ਦੂਸਰੀ ਗੱਲ ਭਈ, ਜੋ ਵੀ ਗੱਡੀਆਂ ਦੇ ਵਿੱਚ ਆ ਰਹੇ ਨੇ, ਛੋਟੀਆਂ ਗੱਡੀਆਂ ਦੇ ਵਿੱਚ, ਕਾਰਾਂ ਦੇ ਵਿੱਚ ਆ ਰਹੇ ਨੇ, ਉਹਨਾਂ ਅੱਗੇ ਇੱਕ ਹੱਥ ਜੋੜ ਕੇ ਬੇਨਤੀ ਆ ਕਿ ਵੀਰ ਜੀ, ਜਦੋਂ ਤੁਸੀਂ ਆਉਂਦੇ ਹੋ ਟਿੱਪਰ ਵਾਲੇ ਵੀਰਾਂ ਨੂੰ ਜ਼ਿਆਦਾ ਪਰੇਸ਼ਾਨ ਨਾ ਕਰੋ, ਉਹਨਾਂ ਨੂੰ ਸਾਈਡ ਦੇਣ ਦੇ ਲਈ ਮਜਬੂਰ ਨਾ ਕਰੋ, ਕੱਚੇ ਦੇ ਵਿੱਚ ਉਹਨਾਂ ਨੂੰ ਨਾ ਲਾਓ। ਜਦੋਂ ਟਿੱਪਰ ਕੱਚੇ ਦੇ ਵਿੱਚ ਉਤਰਦਾ, ਹੁਣ ਅਸੀਂ ਦੇਖਿਆ ਕਿ ਸਾਡੇ ਸਾਹਮਣੇ ਦੀ ਗੱਲ ਹੈ ਕਿ ਟਿੱਪਰ ਨੂੰ ਸਾਈਡ ਨਾ ਮਿਲਣ ਦੀ ਵਜ੍ਹਾ ਨਾਲ ਗੱਡੀ ਵਾਲੇ ਨੇ ਸਾਈਡ ਨਹੀਂ ਦਿੱਤੀ ਤਾਂ ਟਿੱਪਰ ਕੱਚੇ ਦੇ ਵਿੱਚ ਲਾਇਆ, ਟਿੱਪਰ ਪਲਟ ਗਿਆ। ਚਲੋ ਸ਼ੁਕਰ ਹੈ ਪ੍ਰਮਾਤਮਾ ਦਾ ਕਿ ਸਭ ਕੁਝ ਠੀਕ ਠਾਕ ਹੈ, ਡਰਾਈਵਰ ਵੀਰ ਬਚ ਗਿਆ, ਬਚਾਅ ਹੋ ਗਿਆ, ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਚਲੋ ਮਾਲੀ ਨੁਕਸਾਨ ਤਾਂ ਹੋਇਆ, ਟਿੱਪਰ ਪਲਟਿਆ, ਪਰ ਵੀਰ ਜੀ ਲਗਾਤਾਰ ਮਿੱਟੀ ਦੇ ਟਿੱਪਰ ਇੱਥੇ ਬੰਨ੍ਹ ਤੇ ਲਿਆਂਦੇ ਜਾ ਰਹੇ ਆ, ਬਾਹਰੋਂ ਆ ਰਹੇ ਆ, ਉਹਨਾਂ ਨੂੰ ਇੰਨਾ ਨਾ ਕਰੋ ਕਿ ਉਹਨਾਂ ਤੋਂ ਸਾਈਡ ਮੰਗੋ ਨਾ, ਜੇ ਆਉਂਦੇ ਸਾਈਡ ਖੁਦ ਦਿਓ ਉਹਨਾਂ ਨੂੰ। ਸਾਡੀ ਦੁਬਾਰਾ ਦੋਸਤੋ ਹੁਣ ਆਪਣੇ ਨਾਲ ਜੁੜ ਚੁੱਕੇ ਨੇ ਇੱਥੇ ਪਿੰਡ ਚੂਹੜਾਲ ਤੋਂ ਸਰਪੰਚ ਸਾਹਿਬ। ਇਹ ਆਪਣੇ ਨਗਰ ਦੇ ਵਿੱਚੋਂ ਸੇਵਾਦਾਰਾਂ ਨੂੰ ਲੈ ਕੇ, ਪਿੰਡ ਦੇ ਜੋ ਇਹਨਾਂ ਦੇ ਸੀਗੇ ਬੰਦੇ, ਅੱਜ ਕੱਲ੍ਹ ਨੌ ਯੰਗ ਜਨਰੇਸ਼ਨ ਨੂੰ ਸਾਰੀ ਨੂੰ ਲੈ ਕੇ, ਘੱਟ ਤੋਂ ਘੱਟ ਇਹ ਦੱਸ ਰਹੇ ਨੇ ਕਿ ਦੋ ਸੌ ਬੰਦੇ ਨੂੰ ਲੈ ਕੇ ਇੱਥੇ ਆਏ ਨੇ ਕ- ਸੇਵਾ ਵਾਸਤੇ। ਦੇਖ ਲਓ ਇਹ ਇਨਸਾਨੀਅਤ ਹੈ, ਕਿੱਥੇ ਪਿੰਡ ਚੂਹੜਾਲ ਪੈਂਦਾ ਔਰ ਕਿੱਥੇ ਸਸਰਾਲੀ ਹੈ। ਇਹ ਉੱਥੋਂ ਚੂਹੜਾਲ ਤੋਂ ਆਪਣੇ ਪਿੰਡ ਦੀ ਸੰਗਤ ਲੈ ਕੇ ਟਰਾਲੀਆਂ ਭਰ ਭਰ ਕੇ, ਕੋਈ ਮੋਟਰਸਾਈਕਲਾਂ ਤੇ, ਜਿਸ ਤਰ੍ਹਾਂ ਵੀ ਆ ਸਕਿਆ, ਇਹਨਾਂ ਨੇ ਪਿੰਡ ਦੇ ਵਿੱਚੋਂ ਆਪਣੇ ਸਾਰੇ ਨਗਰ ਦੇ ਵਿੱਚੋਂ ਬੰਦਿਆਂ ਨੂੰ ਇਕੱਠੇ ਕਰਕੇ ਇੱਥੇ ਸੇਵਾ ਲਈ ਲਿਆਂਦਾ। ਤੇ ਆ ਜਾਓ, ਅੱਜ ਆਪਾਂ ਗੱਲਬਾਤ ਕਰਦੇ ਹਾਂ ਸਰਪੰਚ ਸਾਹਿਬ ਦੇ ਨਾਲ। ਹਾਂਜੀ ਸਰਪੰਚ ਸਾਹਿਬ,
ਹਾਂਜੀ,
ਦੱਸੋ ਜੀ ਜੋ ਤੁਸੀਂ ਪਿੰਡ ਦੇ ਵਿੱਚੋਂ ਲੈ ਕੇ ਆਏ ਆ ਸੇਵਾ ਵਾਸਤੇ ਜਵਾਨਾਂ ਨੂੰ।
ਦੇਖੋ ਜੀ, ਇਹ ਟਾਈਮ ਹੀ ਕੁਛ ਇਹੋ ਜਿਹਾ, ਇਸ ਟਾਈਮ ਤੇ ਜੇ ਅਸੀਂ ਨਾਲ ਦੇ ਪਿੰਡ ਵਾਲਾ ਨਾ ਨਾ ਖੜਾਂਗੇ ਤਾਂ ਹੋਰ ਖੜਨਾ ਕਿਹਨੇ ਇਹਨਾਂ ਦੇ ਨਾਲ?
ਜੀ ਜੀ
ਪਰ ਇਹ ਜਿਹੜੀ ਇਹ ਜਿਹੜੀ ਮਾਰ ਪੈ ਰਹੀ ਹੈ, ਇਹ ਮਾਰ ਸਭ ਸਭ ਤੋਂ ਵੱਡਾ ਇਹਦਾ ਰੀਜ਼ਨ ਮੈਂ ਤੁਹਾਨੂੰ ਪਹਿਲਾਂ ਹੀ ਦੱਸਣਾ ਵੀ ਫਸਟ ਪੁਆਇੰਟ ਤੇ ਦੱਸਣ ਲੱਗਾ, ਮਾਈਨਿੰਗ ਹੈ ਜੀ।
ਹਾਂਜੀ, ਮਾਈਨਿੰਗ
ਨਜਾਇਜ਼ ਮਾਈਨਿੰਗ ਕਰਕੇ ਜਿਹੜੀ ਮਾਰ ਪੈ ਰਹੀ ਸਾਡੇ ਪਿੰਡਾਂ ਨੂੰ, ਨਜਾਇਜ਼ ਮਾਈਨਿੰਗ ਦੀ ਪੈ ਰਹੀ ਹੈ।
ਠੀਕ ਹੈ,
ਪਰ ਅਸੀਂ ਤਾਂ ਆਪਣਾ ਉਪਰਾਲਾ ਕਰਨਾ, ਬਚਣ ਵਾਸਤੇ ਕੁਝ ਤਾਂ ਕਰਨਾ ਆ।
ਬਿਲਕੁਲ।
ਮੇਰੇ ਨਾਲ ਮੇਰੇ ਪਿੰਡ ਦੇ ਆਏ ਹੋਏ ਆ, ਸਵੇਰ ਤੋਂ ਹੀ ਅਸੀਂ ਇੱਥੇ ਆ, ਬਾਕੀ ਉੱਧਰ ਕਰ ਰਹੇ ਆ ਸਾਰਾ।
ਜੀ।
ਹਾਂਜੀ, ਇੰਤਜ਼ਾਮ ਅਸੀਂ ਪੂਰਾ ਕਰਕੇ ਲਿਆਏ ਆ ਪੂਰੇ ਅਸੀਂ।
ਲਾਮ ਲਸ਼ਕਰ ਨਾਲ ਆਏ ਆ ਵੀ ਚਲੋ ਪਰਮਾਤਮਾ ਖੈਰ ਕਰੇ, ਬਾਕੀ ਤਾਂ ਅਸੀਂ ਆਪਣੇ ਵੱਲੋਂ ਪੂਰਾ ਉਪਰਾਲਾ ਕਰ ਰਹੇ ਹਾਂ।
ਆਪਣੇ ਵੱਲੋਂ ਪੂਰੀ ਕੋਸ਼ਿਸ਼ ਆ, ਬਾਕੀ ਉਸ ਪਰਮਾਤਮਾ ਦੇ ਹੱਥ ਹੈ ਜੋ ਵੀ ਕਰਨਾ।
ਬਿਲਕੁਲ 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 ਬਿਲਕੁਲ।
ਸਰਪੰਚ ਸਾਹਿਬ ਦਾ ਇਹ ਕਹਿਣਾ ਜੀ, ਦੇਖੋ ਕਿ ਸਾਡਾ ਹੱਕ ਬਣਦਾ ਕਿ ਅਸੀਂ ਇੱਕ ਦੂਜੇ ਦੇ ਮੋਢੇ ਦੇ ਨਾਲ ਮੋਢਾ ਲਾ ਕੇ ਖੜੀਏ ਤੇ ਇੱਕ ਦੂਜੇ ਦੀ ਸਪੋਰਟ ਕਰੀਏ। ਇਹ ਜੋ ਸਮਾਂ ਹੈ, ਆਫਦਾ ਦਾ ਟਾਈਮ ਆ, ਇਸ ਟਾਈਮ ਕੋਈ ਵੀ ਪਾਰਟੀਬਾਜ਼ੀ ਧੜੇਬੰਦੀ ਨਹੀਂ ਕੰਮ ਆਉਂਦੀ, ਸਿਰਫ ਇਨਸਾਨੀਅਤ ਹੀ ਕੰਮ ਆਉਂਦੀ ਆ। ਅੱਜ ਅਸੀਂ ਇਨਸਾਨੀਅਤ ਦੇ ਨਾਤੇ ਇਹ ਚੂਹੜਵਾਲ ਤੋਂ ਪਿੰਡ ਸਸਰਾਲੀ ਕਲੋਨੀ ਰਾਹੋਂ ਰੋਡ ਲੁਧਿਆਣਾ ਦੇ ਵਿੱਚ ਪੁੱਜੇ ਨੇ। ਘੱਟ ਤੋਂ ਘੱਟ ਵੀ ਦੋ ਸੌ ਬੰਦਾ ਲੈ ਕੇ, ਜਿਹਦੇ ਵਿੱਚੋਂ ਕੁਛ ਕੁ ਬੰਦੇ ਤੁਸੀਂ ਇੱਥੇ ਵੀਡੀਓ 'ਚ ਦੇਖ ਸਕਦੇ ਆ ਆਪਣੇ ਨਾਲ ਖੜ੍ਹੇ ਨੇ ਤੇ ਬਾਕੀ ਸਾਰੇ ਬੰਦੇ ਉਧਰ ਦੂਸਰੀ ਸਾਈਡ ਤੇ ਸੇਵਾ ਦੇ ਵਿੱਚ ਲੱਗੇ ਹੋਏ ਨੇ। ਕੋਈ ਥੈਲੇ ਭਰ ਰਿਹਾ, ਕੋਈ ਥੈਲੇ ਚਕਵਾ ਰਿਹਾ, ਲਾ ਰਿਹਾ, ਸਾਰੇ ਹੀ ਸੇਵਾ ਦੇ ਵਿੱਚ ਲੱਗੇ ਨੇ। ਇੱਦਾਂ ਇਸੇ ਤਰ੍ਹਾਂ ਸਾਰਿਆਂ ਵੀਰਾਂ ਦੇ ਅੱਗੇ ਬੇਨਤੀ ਹੈ, ਸ਼ਹਿਰਾਂ ਦੇ ਵਿੱਚੋਂ ਵੀ ਜਿਹੜੇ ਆਉਂਦੇ ਨੇ, ਭਾਈ ਸਾਹਿਬ ਦੁਬਾਰਾ ਫੇਰ ਮੈਂ ਇਹੀ ਇੱਕ ਵਾਰ ਫੇਰ ਹੱਥ ਜੋੜ ਕੇ ਬੇਨਤੀ ਕਰਦਾ, ਭਾਈ ਸੈਲਫੀਆਂ ਲੈਣ ਵਾਲੇ ਬੰਦੇ ਥੋੜ੍ਹਾ ਜਿਹਾ ਬਚਾ ਕੇ ਆਪਣੇ ਘਰ ਵੱਲ ਦੇਖ ਕੇ ਫੇਰ ਅੱਗੇ ਵਧੋ, ਠੀਕ ਹੈ ਜੀ। ਸੋ ਇਸ ਗੱਲ ਦਾ ਕੋਈ ਬੁਰਾ ਨਾ ਮੰਨਿਓ ਕਿ ਅਸੀਂ ਸੈਲਫੀਆਂ ਖਿੱਚਣ ਤੋਂ ਰੋਕਦੇ ਹਾਂ, ਰੋਕਦੇ ਨਹੀਂ, ਪਰ ਆਪਣੀ ਤੇ ਆਪਣੇ ਪਰਿਵਾਰ ਦੀ ਸੇਫਟੀ ਪਹਿਲਾਂ ਦੇਖੋ, ਕਿਉਂਕਿ ਪਰਿਵਾਰ ਸਭ ਤੋਂ ਪਹਿਲਾਂ ਆਉਂਦਾ। ਸੈਲਫੀਆਂ ਜਾਂ ਤੀਹ ਸੈਕਿੰਡ ਦੀ ਵੀਡੀਓ, ਰੀਲਾਂ ਇਹ ਆਪਣੇ ਕੰਮ ਨਹੀਂ ਆਉਣੀਆਂ, ਆਪਣੀ ਜਾਨ ਹੀ ਸਭ ਕੁਛ ਹੈ। ਹੋਰ ਭਾ ਸਰਪੰਚ ਸਾਹਿਬ ਕੋਈ ਗੱਲਬਾਤ ਤੁਸੀਂ ਮਨ ਦੀ ਸਾਂਝੀ ਕਰਨਾ, ਜਿਵੇਂ ਤੁਸੀਂ ਮਾਈਨਿੰਗ ਦੀ ਗੱਲ ਕੀਤੀ ਸੀ, ਕਿ ਕੋਈ ਹੋਰ ਇੱਦਾਂ ਦਾ ਕੋਈ ਗੱਲਬਾਤ?
ਹਾਂਜੀ ਹਾਂਜੀ। ਬਈ ਮੇਨ ਮੁੱਦਾ ਹੀ ਮਾਈਨਿੰਗ ਦਾ ਜੀ, ਇਹ ਸਾਡਾ ਬੇਟ ਏਰੀਆ ਹੈ, ਮਾਈਨਿੰਗ ਦਾ ਹੀ ਮੇਨ ਮੁੱਦਾ।
ਮਾਈਨਿੰਗ ਦਾ ਹੀ ਆ
ਬਾਕੀ ਤਾਂ ਪਰਮਾਤਮਾ ਦੇ ਹੱਥ ਹੈ ਵੀ ਉਹ ਪਰਮਾਤਮਾ ਨੂੰ ਜੋ ਮਨਜ਼ੂਰ ਹੈ, ਅਸੀਂ ਤਾਂ ਅਰਦਾਸ ਕਰ ਸਕਦੇ ਹਾਂ।
ਜੀ।
ਅਸੀਂ ਆਪਣੀ ਬੰਦੇ ਨਾਲ ਲੈ ਕੇ ਆਏ, ਮਿਹਨਤ ਕਰ ਸਕਦੇ ਹਾਂ, ਜਿੰਨਾ ਇਹਨਾਂ ਦੇ ਸਹਿਯੋਗ ਕਰ ਸਕਦੇ ਅਸੀਂ ਸਹਿਯੋਗ ਕਰ ਰਹੇ ਹਾਂ। ਬਾਕੀ ਤਾਂ ਹੁਣ ਰੱਬ ਦੇ ਹੱਥ ਹੈ। ਚਾਂਸ ਤਾਂ ਦੇਖੋ ਕੀ ਬਣਦਾ ਹੁਣ, ਫਿਫਟੀ ਹੈ।
ਦੇਖੋ ਤਾਂ ਹੁਣ ਹਾਲਾਤ ਤਾਂ ਸਭ ਕੁਝ ਦੇਖ ਹੀ ਰਿਹਾ ਅੱਖਾਂ ਦੇ ਸਾਹਮਣੇ ਆ।
ਹੂੰ ਔਖਾ।
ਕਿਉਂ LIVE ਇੱਦਾਂ ਨਾ ਵੀ ਵੀਡੀਓ ਦੇ ਵਿੱਚ ਅਸੀਂ ਇਹ ਨਹੀਂ ਦੱਸ ਸਕਦੇ।
ਆਹ ਦੇਖ ਲਓ, ਆਹ ਦੇਖ ਲਓ
ਆਹ ਦੇਖੋ ਦਰਖਤ
ਇਹ
ਕਿਵੇਂ ਦਰਖਤ ਡਿੱਗ
ਨਾਲ
'ਚ ਜੀ ਇਹ
ਰਿਹਾ।
ਦੀ ਨਾਲ ਡਿੱਗਦੇ ਜਾ ਰਹੇ ਆ, ਬਹੁਤ ਤੇਜ਼ ਕਟਾਵਾ।
ਇਕੱਲਾ ਪਿੰਡਾਂ ਨੂੰ ਨੁਕਸਾਨ ਨਹੀਂ ਹੈਗਾ, ਸਾਰੇ ਪੂਰੇ ਲੁਧਿਆਣੇ ਨੂੰ ਆਪਣੇ ਨੂੰ ਨੁਕਸਾਨ ਆ ਬਈ ਇਹਦਾ, ਹੈ ਨਾ ਜੀ।
ਹਾਂਜੀ ਹੁਣ ਬੋਲੋ ਜੀ। ਹਾਂਜੀ
ਇਹ ਤਾਂ ਮਤਲਬ ਇਹਨਾਂ ਨੂੰ ਚਾਹੀਦਾ ਆਪਣੇ ਆਪ ਸਾਰਿਆਂ ਨੂੰ ਦੇਖਣਾ ਤੇ ਯਾਰ, ਸਾਰੇ ਜਿੰਨੇ ਵੀ ਲਾਗੇ ਦਾਗੇ ਪਿੰਡ ਨੇ ਆਪਣੇ ਆਸੇ ਪਾਸੇ ਵਾਲੇ, ਘੱਟੋ ਘੱਟ ਨਹੀਂ ਤੇ ਮੇਰੇ ਹਿਸਾਬ ਨਾਲ
ਜੀ
ਨਹੀਂ ਆਏ ਹੋਏ ਆ ਸਾਰੇ, ਕਾਫੀ ਆਏ ਹੋਏ।
ਚਾਲੀ ਪੰਜਾਹ ਪਿੰਡ ਤਾਂ ਲਾਗੇ ਲਾਗੇ ਹੈਗੇ ਨੇ ਜਿਹੜੇ ਬੰਨਾਂ ਦੇ ਲਾਗੇ ਨੇ।
ਜੀ
ਇਹਨਾਂ ਸਾਰਿਆਂ ਨੂੰ ਚਾਹੀਦਾ ਕਿ ਇੱਥੇ ਮੌਕੇ ਤੇ ਵੇਖਣਾ ਨਾ ਸਾਰਾ ਕੁਝ, ਇਹਨਾਂ ਨੂੰ ਕੋਈ ਨੁਕਸਾਨ ਨਹੀਂ, ਜਿੰਨਾ ਪੂਰਾ ਲੁਧਿਆਣੇ ਨੂੰ ਨੁਕਸਾਨ ਆ ਪੂਰੇ ਨੂੰ।
ਹੂੰ
ਇਹ ਥੋੜ੍ਹੀ ਕਿ ਅਸੀਂ ਇਕੱਲੇ ਪਿੰਡਾਂ ਵਾਲੇ ਡੁੱਬਾਂਗੇ, ਮਤਲਬ ਇਹਦੇ ਘੇਰ 'ਚ ਤਾਂ ਆਪਣਾ ਪੂਰਾ ਸਾਰਾ ਲੁਧਿਆਣਾ ਵੀ ਵੀਰੇ ਆ ਸਕਦਾ।
ਬਿਲਕੁਲ ਬਿਲਕੁਲ, ਇਹ ਤਾਂ ਸਭ ਦੇ ਲਈ ਬਰਾਬਰ ਹੈ ਜੀ।
ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹਾਂਗਾ ਜਿੰਨਾ ਹੋ ਸਕੇ ਨਾ,
ਜੀ ਬਿਲਕੁਲ।
ਬਿਲਕੁਲ ਸਹਿਯੋਗ ਕਰੋ, ਬਸ ਜੋ ਵੀ ਹੈ ਮੋਢੇ ਨਾਲ ਮੋਢਾ ਲਾ ਕੇ ਚੱਲਣਾ, ਸਹਿਯੋਗ ਕਰੋ।
ਠੀਕ ਹੈ ਜੀ। ਹਾਂਜੀ, ਸਾਰਿਆਂ ਨੂੰ ਇਕੱਠਾ ਹੋ ਕੇ ਚੱਲਣਾ ਚਾਹੀਦਾ।
ਸਾਡੀ ਤਾਂ ਇਹੀ ਅਰਦਾਸ ਰਿਕੁਐਸਟ ਹੈ ਸਾਰਿਆਂ ਦੇ ਮੂਹਰੇ, ਪਲੀਜ਼ ਇੱਥੇ ਆ ਕੇ ਸਹਿਯੋਗ ਕਰੋ, ਕਿਉਂਕਿ ਇੱਥੇ ਜਿੰਨੇ ਵੀ ਬੰਦੇ ਹੋਣਗੇ ਉਨਾ ਹੀ ਹੈ, ਕਿਉਂਕਿ ਛੇ ਛੇ ਕਿੱਲਿਆਂ ਦਾ ਪਾਲ ਇਹ ਢਾਹ ਲੱਗੀ ਹੋਈ ਹੈ ਛੇ ਕਿੱਲਿਆਂ ਦੀ।
ਹਾਂਜੀ ਹਾਂਜੀ,
ਤੁਸੀਂ ਇਹ ਸੋਚ ਸਕਦੇ ਹੋ ਜੇ ਇੱਕ ਥਾਂ ਤੋਂ ਇਹ ਬੰਨ ਟੁੱਟ ਗਿਆ, ਇਹਨੇ ਬੰਨ ਨੂੰ ਛੇ ਕਿੱਲੇ ਪਿੱਛੇ ਲੈ ਕੇ ਜਾਣਾ।
ਹੂੰ ਛੇ ਕਿੱਲਿਆਂ ਤੱਕ ਇਹਨੇ ਦੁਬਾਰਾ ਸਾਰੇ ਨੂੰ ਖਿੱਚਣਾ,
ਛੇ ਕਿੱਲਿਆਂ ਤੱਕ ਜੇ ਮਾਰ ਪੈ ਗਈ, ਬੰਨ ਟੁੱਟ ਗਿਆ ਤੇ ਸਾਰਾ ਲੁਧਿਆਣਾ ਡੁੱਬੂਗਾ ਜੀ ਇਹਦਾ।
ਬੰਦ ਕਰਨਾ ਮੁਸ਼ਕਿਲ ਆ।
ਸਹੀ ਗੱਲ ਹੈ, ਰੁਕਣਾ ਹੀ ਨਹੀਂ ਜੀ
ਬਿਲਕੁਲ ਜੀ, ਇਹ ਤਾਂ ਫਿਰ ਹੱਥ ਹੀ ਨਹੀਂ ਹੋਣਾ ਜੀ ਇੱਕ ਵਾਰੀ ਜੇ ਇੱਕ ਵਾਰੀ ਇਹ ਟੁੱਟ ਗਿਆ ਤਾਂ।
ਲੋਕਾਂ ਦੇ।
ਆ ਆਪਾਂ ਵੈਸੇ ਪਾਣੀ ਲਾਉਂਦੇ ਖੇਤਾਂ ਵਿੱਚ, ਇੱਕ ਨੱਕਾ ਟੁੱਟ ਜਾਂਦਾ ਉਹੀ ਬੰਦ ਕਰਨਾ ਔਖਾ, ਇਹ ਤਾਂ ਸਤਲੁਜ ਦਰਿਆ।
ਭਾਜੀ ਮੈਂ ਤੁਹਾਨੂੰ ਫੇਰ ਕਹਿੰਦਾ ਜੀ, ਛੇ ਕਿੱਲੇ ਕਹਿਣਾ ਸੌਖਾ ਜੀ, ਛੇ
ਇਹ ਤਾਂ ਜੀ
ਛੱਤੀ ਬਾਈ ਚਾਲੀ ਦਾ ਕਿੱਲਾ ਬਣਦਾ, ਇੱਕ ਸਾਈਡ ਨੂੰ ਚਾਲੀ ਦੀਆਂ ਲਾ ਲਓ।
ਛੱਤੀ ਬਾਈ ਚਾਲੀ ਦਾ ਲੱਗਣਾ। ਹਾਂਜੀ ਹਾਂਜੀ ਹਾਂਜੀ, ਲਾ ਕੇ ਦੇਖ ਲਓ ਤੁਸੀਂ ਕਿੰਨਾ ਬਣਦਾ।
ਹਾਂ,
ਜੇ ਇੱਕ ਥਾਂ ਤੋਂ ਬੰਨ ਟੁੱਟ ਗਿਆ, ਛੇ ਕਿੱਲਿਆਂ ਦਾ ਪਾੜ ਹੈ, ਛੇ ਕਿੱਲੇ ਹੀ ਬੰਨ ਲੈ ਕੇ ਜਾਣਾ, ਤਾਂ ਦੱਸੋ ਇਹ ਪਾਣੀ ਦਾ ਵਹਾਅ ਜਿਹੜਾ ਸਾਰਾ ਲੁਧਿਆਣੇ ਵੱਲ ਨੂੰ ਹੋਣਾ, ਇੱਧਰ ਨੂੰ ਜਾਣ ਦੀ ਬਜਾਏ ਇੱਧਰ ਨੂੰ ਹੋ ਜਾਣਾ।
ਇੱਧਰ ਨੂੰ ਜਾਊਗਾ। ਸੋ ਦੋਸਤੋ, ਸਰਪੰਚ ਸਾਹਿਬ ਨਾਲ ਗੱਲ ਕੀਤੀ, ਬਹੁਤ ਵਧੀਆ ਇਹਨਾਂ ਨੇ ਵਿਚਾਰ ਦਿੱਤੇ ਆਪਣੇ, ਇਹਨਾਂ ਨੇ ਆਪਣੀ ਰਾਏ ਰੱਖੀ ਆ।
ਹਾਂਜੀ, ਬਾਕੀ ਤੁਸੀਂ ਮੌਕੇ ਤੇ ਦਿਖਾ ਵੀ ਸਕਦੇ ਹੋ ਵੀਡੀਓ।
ਇਹਨਾਂ ਨੇ ਆਉਣ ਵਾਲੇ ਬਾਕੀ ਸੰਗਤ ਅੱਗੇ ਵੀ ਇਹੀ ਅਰਦਾਸ ਕਰਨੇ ਲਈ ਕਿਹਾ ਕਿ ਜੋ ਵੀ ਮੇਰੇ ਵੀਰ ਘਰਾਂ ਦੇ ਵਿੱਚ ਬੈਠੇ ਨੇ, ਉਹ ਸਿਰਫ ਅਰਦਾਸਾਂ ਕਰੋ, ਅਰਦਾਸ ਤੇ ਜ਼ੋਰ ਦਿਓ ਕਿ ਪ੍ਰਮਾਤਮਾ ਭਲੀ ਕਰੇ, ਇਸ ਆਫਦਾ ਦੇ ਟਾਈਮ ਦੇ ਵਿੱਚੋਂ ਸਭ ਨੂੰ ਆਪਾਂ ਨੂੰ ਕੱਢੇ।
ਠੀਕ ਹੈ ਜੀ, thank you.
ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।